ਇਹ ਤੁਹਾਨੂੰ ਡਰਾਉਂਦੇ ਨੇ ਵੀ ਤੁਹਾਡੇ ਤੇ ਅਸੀਂ ਰਾਸ਼ਟਰਪਤੀ ਲਾ ਰਾਜ ਲਾ ਦਾਂਗੇ। ਉਹ ਜਾਓ, ਰਾਸ਼ਟਰਪਤੀ ਰਾਜ ਪੰਜਾਬ ਨੇ ਵੀਹ ਵਾਰ ਦੇਖਿਆ ਪਹਿਲਾਂ, ਫਿਰ ਕੀ ਕਰ ਲਿਆ ਰਾਸ਼ਟਰਪਤੀ ਰਾਜ ਤੁਸੀਂ ਲਾ ਕੇ ਕੀ ਕਰ ਲਓਗੇ? ਤੇਰਾਂ ਤੋਂ ਦਿਖ ਰਿਹਾ, ਤੇਰਾਂ ਤਰੀਕ ਤੋਂ ਅੰਦਰ ਅਥਰੂ ਗੈਸ ਸਿੱਟ ਰਹੇ ਆ ਉਹ। ਉਹ ਅਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ, ਜਿਹੜੀ ਪੈਲਟ ਗਨ ਇਹ ਯੂਜ਼ ਕਰ ਰਹੇ ਆ, ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ, ਉਹ ਪੈਲਟ ਗਨ ਹਜ਼ਾਰਾਂ ਲੋਕਾਂ ਦੀ ਉਹ ਅੱਖਾਂ ਅੰਨੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ 'ਚ। ਇਸੇ ਕਰਕੇ ਉਹਨੂੰ ਬੈਨ ਕੀਤਾ ਸੀ ਸੁਪਰੀਮ ਕੋਰਟ ਆਫ ਇੰਡੀਆ ਨੇ। ਉਦੋਂ ਬਾਅਦ ਉਹ ਸਾਰੀਆਂ ਪੈਲਟ ਗਨਾਂ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨੇ, ਇਹਨਾਂ ਦੀ ਸਰਕਾਰ ਨੇ, ਬੀਜੇਪੀ ਦੇ ਨੇ, ਉਹ ਸਾਰੇ ਸੂਬਿਆਂ ਨੂੰ ਵੰਡੀਆਂ, ਸੂਬਿਆਂ ਤੋਂ ਇਲਾਵਾ ਸਾਰੀ ਪੈਰਾਮਿਲਟਰੀ ਫੋਰਸਿਸ ਨੂੰ ਵੰਡੀਆਂ ਤੇ ਓਪਨ ਪੈਰਾਮਿਲਟਰੀ ਫੋਰਸਿਸ ਨੂੰ ਵੰਡ ਕੇ ਕਿਹਾ ਵੀ ਮਾਰੋ ਲੋਕਾਂ ਨੂੰ, ਜਿਹੜੇ ਕਿ ਜੰਮੂ ਕਸ਼ਮੀਰ 'ਚ ਜਿੱਥੇ ਅੱਤਵਾਦ ਸੀ ਉੱਥੇ ਬੰਦ ਕਰਤੀ ਸੁਪਰੀਮ ਕੋਰਟ ਨੇ, ਤੇ ਤੁਸੀਂ ਪੰਜਾਬ ਲਈ ਰੱਖੀਆਂ ਵਰਤਣ ਲਈ। ਬਾਰਡਰ ਤੇ ਨਹੀਂ ਕਦੇ ਖੰਘਣ ਦਿੱਤਾ, ਅੱਤਵਾਦ ਨਹੀਂ ਖੰਘਣ ਦਿੱਤਾ। ਸਾਡੀ ਪੁਲਿਸ ਕਮਜ਼ੋਰ ਨਹੀਂ ਗੀ, ਇਹ ਨਾ ਤੁਸੀਂ ਪੰਗਾ ਪਵਾ ਲਿਓ ਕਿਤੇ ਸਾਡੀ ਪੁਲਿਸ ਨੂੰ ਵੀ ਪੰਜਾਬ ਪੁਲਿਸ ਨੂੰ ਠੋਕਣਾ ਪੈ ਜੇ ਤੁਹਾਡੇ ਬਰਫ ਹੈ। ਪੰਜਾਬ ਦੀ ਫਸਲ ਨਾਲ ਇਹਨਾਂ ਦੇ ਢਿੱਡ ਭਰਦੇ ਰਹੇ ਆ, ਜਿਹੜੇ ਅੱਜ ਆ ਕੇ ਸਾਨੂੰ ਗੱਲਾਂ ਕਰਦੇ ਆ ਵੀ ਅਸੀਂ ਐਮਐਸਪੀ ਤੁਹਾਨੂੰ ਦਵਾਂਗੇ, ਅਸੀਂ ਤੁਹਾਨੂੰ ਫਲਾਨਾ ਦਵਾਂਗੇ। ਭੁੱਲ ਗਏ ਤੁਹਾਡੇ, ਪੁੱਛ ਲਿਓ ਬਾਪ ਦਾਦਿਆਂ ਨੂੰ ਜਾ ਕੇ ਵੀ ਵੀਹ ਸਾਲ ਪਹਿਲਾਂ ਤੁਹਾਡੇ ਹਾਲਾਤ ਕੀ ਸੀ। ਦਾਣਾ ਨਹੀਂ ਹੁੰਦਾ ਸੀ ਤੁਹਾਡੇ ਕਿਸੇ ਸੂਬੇ 'ਚ। ਇਹ ਪੰਜਾਬ ਸੀ ਜਿਹੜਾ ਤੁਹਾਨੂੰ ਭਰ ਭਰ ਤੁਹਾਡੇ ਢਿੱਡ ਰੱਖੇ, ਤੁਹਾਨੂੰ ਜਿਉਂਦਾ ਰੱਖਿਆ। ਤੁਸੀਂ ਉਸ ਪੰਜਾਬ ਤੇ ਗੋਲੀਆਂ ਚਲਾਉਣ ਲੱਗ ਗਏ ਹੋ ਕਿ ਹਰਿਆਣੇ ਦੀ ਫੋਰਸ ਮਗਰ ਕਰਕੇ ਦਿੱਲੀ ਤੋਂ ਸਪੈਸ਼ਲ ਫੋਰਸਾਂ ਜਿਹੜੀਆਂ ਉਹ ਲਾਈਆਂ ਗਈਆਂ। ਇਹ ਖੱਟਰ ਨੂੰ ਪੁੱਛੇ ਤੂੰ ਰਹਿਣਾ ਕਿੱਥੇ ਆ ਓਏ? ਖੱਟਰ ਸਾਹਿਬ, ਮੇਰੀ ਆਦਤ ਨਹੀਂ ਕਦੇ ਮੈਂ ਜ਼ਿਆਦਾ ਇੱਜ਼ਤ ਤੋਂ ਬਗੈਰ ਕਦੇ ਬੋਲਿਆ ਨਹੀਂ, ਪਰ ਜਦੋਂ ਸਾਡੇ ਪੁੱਤ ਦੀ ਜਾਨ ਚਲੀ ਗਈ, ਸਾਡੇ ਭਰਾ ਦੀ ਜਾਨ ਗਰੀ ਚਲੀ ਗਈ, ਆ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਹੈ ਜਿੱਥੇ ਤੇਰੀ ਕੋਠੀ ਹੈ ਖੱਟਰ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਦੁਬਾਰਾ, ਜੇ ਸੀਐਮ ਆ ਪੰਜਾਬ ਦਾ ਤੇ ਤੈਨੂੰ ਸੀਐਮ ਬਣਾਇਆ ਲੋਕਾਂ ਨੇ, ਖੱਟਰ ਤੇ, ਹੋਮ ਮਿਨਿਸਟਰ ਤੇ, ਡੀਜੀਪੀ ਤੇ, ਬਾਕੀ ਛੱਡੋ ਥੱਲੇ ਕਿਸੇ ਦੇ ਪਰਚੇ ਪੁਰਚੇ ਕੋਈ ਦਰਜ ਕਰਨ ਦੀ ਲੋੜ ਨਹੀਂ, ਕਿਸੇ ਸਿਪਾਹੀ ਕਾਂਸਟੇਬਲ ਤੇ ਉਹਨਾਂ ਦੇ ਕਾਹਦਾ ਪਰਚਾ ਦਰਜ ਕਰਨਾ, ਉਹਨਾਂ ਦਾ ਹੁਕਮ ਉੱਤੋਂ ਆਇਆ। ਇਹ ਤਿੰਨਾਂ ਦੇ ਉੱਤੇ ਐਫ ਆਈ ਆਰ ਕਰ ਜਿਹਦੇ ਤੇਰੇ ਪੱਟਾਂ 'ਚ ਜਾਨ। ਜੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਹੋਰਾਂ ਨੇ, ਸਾਡੇ ਤੇਜਵੀਰ ਹੋਣੀ ਨੇ, ਮੰਗਟ ਸਾਹਿਬ ਹੋਰ ਹੋਣੀ ਗਰੁੱਪ ਨੇ, ਜੇ ਉਹਨਾਂ ਨੇ ਐਜੀਟੇਸ਼ਨ ਖੜਾ ਹੀ ਕਰ ਲਿਆ ਤੇ ਫਿਰ ਆਪਾਂ ਜਿਹੜੇ ਪਿੱਛੇ ਬੈਠੇ ਆ, ਹੁਣ ਇਹ ਨਾ ਦੇਖੋ ਵੀ ਕ੍ਰੈਡਿਟ ਕਿਹਨੂੰ ਮਿਲਣਾ। ਹੁਣ ਮਰਿਆ ਤਾਂ ਕਿਸਾਨ ਆ, ਤੇ ਉਹ ਵੀ ਤਿੰਨ ਕਿੱਲੇ ਵਾਲਾ ਕਿਸਾਨ ਆ, ਉਹ ਮਰਿਆ। ਤੇ ਤੁਸੀਂ ਸਾਰੀਆਂ ਲੜਾਈਆਂ ਛੱਡ ਕੇ, ਸਭ ਕੁਝ ਛੱਡ ਕੇ ਆਪ ਪਹੁੰਚੋ ਬਾਰਡਰਾਂ ਤੇ, ਆਪ ਇਹਦਾ ਹੱਲ ਕਰੋ। ਇਹ ਨਾ ਤਮਾਸ਼ਾ ਲਾਓ ਵੀ ਸਾਨੂੰ ਉਹਨੇ ਪੁੱਛਿਆ ਨਹੀਂ, ਸਾਨੂੰ ਸੱਦਾ। ਇਹ ਇਹ ਕਿਸੇ ਨੇ ਵਿਆਹ ਰੱਖਿਆ ਕੁੜੀ ਦਾ ਜਾਂ ਪੁੱਤ ਦਾ ਆਪਣਾ ਵੀ ਤੁਹਾਨੂੰ ਸੱਦਾ ਦਊਗਾ? ਆ ਸਭ ਤੋਂ ਵੱਡੇ ਮੈਂ ਸੁਣ ਲਵਾਂ, ਮਨਪ੍ਰੀਤ ਬਾਦਲ ਇਹਨੂੰ ਸਭ ਤੋਂ ਅੱਗ ਲੱਗੀ ਆ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ, ਬੀਜੇਪੀ ਵਾਲਿਆਂ ਨੂੰ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ। ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਹ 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 ਇਹੋ ਜਿਹੀਆਂ ਚਲਾਕੀਆਂ ਕਰਦਾ ਹੈ। ਪੰਜਾਬ ਦੀ ਲੜਾਈ ਲੜੀਏ, ਕਿਵੇਂ ਇਕੱਠੇ ਹੋ ਕੇ ਕੰਮ ਕਰਨਾ ਛੱਡ ਦੋ। ਕਾਂਗਰਸ ਨੇ ਆਹ ਨਹੀਂ ਕੀਤਾ ਸੀ, ਇਹ ਵੀ ਸੀਗੇ ਜੀ, ਹੁਣ ਬੀਜੇਪੀ ਆ ਜੀ, ਹੁਣ ਆਮ ਆਦਮੀ ਜੀ, ਇਹ ਸਾਰੀਆਂ ਗੱਲਾਂ ਚੱਲੀ ਜਾਣੀਆਂ। ਇਹ ਤਾਂ ਅਸੀਂ ਹੈਗੇ ਹੀ ਆ ਸਿਆਸਤ ਕਰਨ ਨੂੰ, ਕਰੀ ਹੋ ਜਾਣੀਆਂ, ਇਲੈਕਸ਼ਨ ਆ ਹੀ ਜਾਣੀਆਂ, ਫੈਸਲਾ ਲੋਕਾਂ ਨੇ ਕਰਨਾ। ਪਰ ਇਹ ਮੌਕਾ ਐਸਾ, ਮੂੰਹ ਤੋੜ ਜਵਾਬ ਦਈਏ, ਇਹ ਹੱਲ ਹੋਰ ਕੋਈ ਨਹੀਂਗਾ। ਕਿਉਂਕਿ ਬਹੁਤ ਮੈਂ ਜਿਹਦੇ ਨਾਲ ਵੀ ਗੱਲ ਕੀਤੀ ਆ, ਉਹ ਇਹੀ ਕਹਿੰਦਾ ਵੀ ਜਿੰਨਾ ਤੁਸੀਂ ਇਹ ਸਖਤੀ ਨਾਲ ਇਹਨਾਂ ਦਾ ਵਿਰੋਧ ਕਰ ਸਕਦੇ ਕਰੋ, ਕਿਉਂਕਿ ਇਸ ਵੇਲੇ ਪੂਰੀ ਤਾਨਾਸ਼ਾਹੀ ਚੱਲ ਰਹੀ, ਦੋਨੋਂ ਸਰਕਾਰਾਂ ਜਿਹੜੀਆਂ ਰਲੀਆਂ ਆਪਸ ਵਿੱਚ। ਇਹ ਸਾਨੂੰ ਮੈਂ ਇੱਕ ਗੱਲ ਮੈਂ ਜ਼ਰੂਰ, ਸਾਨੂੰ ਦੁੱਖ ਵੀ ਆ ਵੀ ਅਸੀਂ ਸਿਆਸੀ ਪਾਰਟੀਆਂ ਦੇ ਆ, ਪਰ ਸਾਨੂੰ ਔਖਾ ਹੋ ਗਿਆ ਇਸ ਕਰਕੇ ਵੀ ਸਿਆਸੀ ਪਾਰਟੀਆਂ ਦੇ ਅਸੀਂ ਜਾ ਨਹੀਂ ਸਕਦੇ ਉੱਥੇ। ਸਾਨੂੰ ਕਿਸਾਨ ਲੀਡਰ ਨੇ ਜਿਹੜੇ, ਉਹ ਸਾਨੂੰ ਐਂਟਰ ਨਹੀਂ ਹੋਣ ਦਿੰਦੇ। ਨਹੀਂ ਇਹਨਾਂ ਦੇ ਜਵਾੜਿਆਂ ਚੋਂ ਇਹਨਾਂ ਤੋਂ ਇਹਨਾਂ ਦੇ ਪੱਟ ਦਿੰਦੇ ਇਹਨਾਂ ਦੇ ਦੰਦ ਜੇ ਸਾਰੇ ਜਿਹੜੇ ਇਹ ਫਿਰਦੇ ਆ ਬੋਲਦੇ, ਨਾਲੇ ਜਿਹੜੇ ਇਹਨਾਂ ਦੇ ਉੱਥੇ ਅਫਸਰ ਖੜੇ ਆ, ਇਹਨਾਂ ਦੀ ਹਿੰਮਤ ਆ ਕੋਈ? ਉਹ ਨਿਹੱਤੇ ਵਿਚਾਰੇ ਬੱਚਿਆਂ ਤੇ ਤੁਸੀਂ ਚਲਾਉਂਦੇ ਹੋ। ਜੇ ਹੁਕਮ ਹੋਇਆ ਲੀਡਰਸ਼ਿਪ ਦਾ ਤਾਂ ਸਾਨੂੰ ਦਿੱਲੀ ਦਾ ਪ੍ਰਧਾਨ ਮੰਤਰੀ ਹਾਊਸ 'ਚ ਵੀ ਜਾਣਾ ਆਉਂਦਾ, ਸਾਨੂੰ ਰਾਸ਼ਟਰਪਤੀ ਹਾਊਸ ਵੀ ਜਾਣਾ ਆਉਂਦਾ। ਇਹ ਫਿਕਰ ਨਾ ਕਰਿਓ ਕਿਤੇ। ਅੱਗੇ ਵੀ ਅਸੀਂ ਸਵਾ ਸਾਲ ਬੈਠੇ, ਅਸੀਂ ਕੁਝ ਵੀ ਕਰ ਸਕਦੇ ਕਿਸੇ ਹੱਦ ਤੱਕ।
ਕਿਸਾਨ।
ਰਾਤ ਨੂੰ ਸੌਣ ਲੱਗੇ ਸੋਚਿਓ, ਇਹ ਨਾ ਪਤਾ ਲੱਗੇ ਵੀ ਕਮਰੇ 'ਚ ਹੀ ਵੜ ਗਏ, ਰਾਤ ਨੂੰ ਵੀ ਗਲਾ ਦੱਬਿਆ ਜਾ ਸਕਦਾ। ਅੱਜ ਦੋ ਭੈਣਾਂ ਦਾ ਭਰਾ, ਮਾਂ ਉਹਦੀ ਹੈ ਨਹੀਂ, ਦਾਦੀ ਨੇ ਉਹਨੂੰ ਪਾਲਿਆ ਸ਼ੁਭਕਰਨ ਨੂੰ। ਕਦੇ ਆ ਕੇ ਦਿੱਲੀ ਪੁਲਿਸ ਟੈਂਟ ਲਾ ਜਾਂਦੀ ਸੀ, ਪਰ ਅਸੀਂ ਸਵਾ ਸਾਲ ਇੱਕ ਵਾਅਦਾ ਕੀਤਾ ਸੀ ਵੀ ਜਿੰਨਾ ਚਿਰ ਕਿਸਾਨ ਬੈਠੇ ਆ ਉਦੋਂ ਅਗਲੇ ਦਿਨ ਤੱਕ ਉੱਠਾਂਗੇ ਨਹੀਂ ਉੱਠਾਂਗੇ। ਅੱਜ ਉਹ ਕਿਰਨ ਸੀ ਜਿਹੜੀ ਉਸ ਪਰਿਵਾਰ ਦੀ, ਉਹ ਦਰਿੰਦਿਆਂ ਨੇ ਉਹਦੀ ਕਿਰਨ ਖੋਹ ਲਈ। ਉਹ ਕਿਰਨ ਦੁਬਾਰਾ ਨਹੀਂ ਆਉਣੀ, ਚਾਹੇ ਉਹਨੂੰ ਵੀਹ ਲੱਖ ਦੇ ਦੇਣ, ਪੱਚੀ ਲੱਖ ਦੇ ਦੇਣ। ਭੈਣਾਂ ਛੋਟੀਆਂ ਏ, ਇਹ ਕੀ ਦੇ ਸਕਦੀਆਂ ਸਰਕਾਰਾਂ? ਯਤੀਮ ਸਰਕਾਰਾਂ ਨੇ, ਇਹ ਕੀ ਦੇ ਸਕਦੀਆਂ?